ਨੀ ਜੇ ਉਹਨੇ ਮੈਨੂੰ ਇੱਕ ਦਿਨ ਸਵਾਲਿਆ ਸੀ ਨਾ ਤੇ ਜੁਰਤ ਰੱਖੀ ਆ ਮੈਂ ਵੀ, ਕੱਢੀ ਕਿ ਨਹੀਂ ਅਗਲੇ ਦਿਨ ਹੀ। ਤੇਰੀ ਸੱਸ ਵਾਂਗੂ ਨਹੀਂ ਆ ਵੀ ਮਈ ਮਈ ਕਰਦੀ ਫਿਰੂੰਗੀ, ਇਹ ਕੰਮ ਮੇਰੇ ਕੋ ਨਹੀਂ ਹੋਣੇ।
ਚਾਚੀ, ਢੋਲ ਨਾ ਦੂਰੋਂ ਵੱਜਦੇ ਸੋਹਣੇ ਲੱਗਦੇ ਹੁੰਦੇ ਆ, ਹੁਣ ਆਪਣੇ ਘਰ ਵੱਜਣ ਦੇ ਨਾ, ਹੁਣ ਪਤਾ ਲੱਗਾ।
ਮੈਨੂੰ ਕਾਹਦਾ ਪਤਾ ਲੱਗਣਾ ਵਾ? ਮੈਂ ਡਰਦੀ ਆ ਕਿਸੇ ਕੋ? ਨਾ ਮੈਂ ਆਪਣੀ ਨੂੰਹ ਕੋ ਡਰਦੀ ਤੇ ਨਾ ਮੈਂ ਡਰਦੀ ਤੇਰੇ ਕੋਲੋਂ। ਢੋਲ ਵੱਜਦਾ ਸੋਹਣਾ ਲੱਗਣਾ ਵਾ। ਇਹ ਤੇਰੀ ਸੱਸ ਹੀ ਆ ਜਿਹੜੀ ਡਰ ਡਰ ਕੇ ਰਹਿੰਦੀ ਆ। ਵੇ ਉਹਨੂੰ ਫੋਨ ਫਾਨ ਕਰਨਾ ਸੀ ਕੋਈ ਜਿਹੜਾ ਕੱਲ ਦਾ ਲੈ ਗਿਆ ਵਾ, ਹੋਰ ਨਾ ਹੋਵੇ ਵੀ ਪੁਲਿਸ ਪਲਸ ਲੈ ਆਵੇ।
ਉਹ ਮਾਤਾ ਇੰਨੇ ਜੋਗੇ ਉਹ ਹੈ ਨਹੀਂ ਆ। ਜਦੋਂ ਦੇ ਅਸੀਂ ਉਹਨੂੰ ਤੰਗ ਕਰਨ ਦੇ ਆ ਨਾ, ਜੇ ਉਹੋ ਜਿਹੇ ਹੁੰਦੇ ਨਾ ਤੇ ਉਦੋਂ ਦੇ ਲੈ ਜਾਂਦੇ ਉਹਨੂੰ ਤੇ ਨਾਲੇ ਦਿੰਦੇ ਰਿਪੋਰਟ ਉੱਥੇ ਥਾਣੇ।
ਮੇਰੀ ਗੱਲ ਸੁਣ, ਅੱਗੇ ਹੀ ਗੱਲ ਹੋਰ, ਹੁਣ ਤੇ ਉਹ ਉੱਤੇ ਹੀ ਆ ਗਿਆ ਤੇ ਉਹਨੇ ਵੀ ਪਤਾ ਨਹੀਂ ਕਿਹੜੇ ਵੇਲੇ ਫੋਨ ਕਰ ਦਿੱਤਾ ਕਿਤੇ।
ਹੁਣ ਮੇਰਾ ਨਹੀਂ ਉਹਦੇ ਲਾਗੇ ਰਹਿ ਗਿਆ, ਜੇ ਉਹ ਰੱਸੀ ਬੰਨਣ ਡੇ ਸੀ ਉਹਦੀ ਲੱਤ ਨੂੰ ਤੇ ਉਹ ਫੋਨ ਆਉਣ ਡਿਆ ਸੀ ਕਿਹਦਾ ਤੇ ਮੈਂ ਉਹਦੇ ਸਿਰਹਾਣੇ ਲਾਗੇ ਰੱਖਤਾ ਸੀ ਜਦੋਂ ਤੂੰ ਲੈਣ ਗਈ ਸੀ ਅੰਦਰ।
ਇੱਕ ਤੇ ਤੂੰ ਵੀ ਕੋਈ ਚੱਜ ਦਾ ਕੰਮ ਨਹੀਂ ਨਾ ਕਰਨਾ ਹੁੰਦਾ।
ਉਹ ਮੇਰੀ ਗੱਲ ਸੁਣ, ਉਦਾਂ ਤੂੰ ਵੀ ਗੱਲਾਂ ਬੜੀਆਂ ਮਾਰਨੀ ਆ, ਜਦੋਂ ਲੈਣ ਆਇਆ ਤੂੰ ਕਾਹਲੀ ਜਾਣ ਦਿੱਤੀ ਉਹ?
ਵੇ ਮੇਰੀ ਪੇਜ ਜਾਣ ਦਿੱਤੀ ਉਹਨੇ, ਉਹ ਚ ਤੇ ਪਤਾ ਨਹੀਂ ਝੋਟੇ ਜਿਹੇ ਚ ਜ਼ੋਰ ਹੀ ਕਿੱਥੋਂ ਆ ਗਿਆ।
ਆਹ ਤੇ ਤੂੰ ਮੈਨੂੰ ਤਾਂ ਫੋਨ ਕਰਦੀ।
ਮੈਂ ਤੈਨੂੰ ਫੋਨ ਕੀ ਕਰਨਾ ਸੀ? ਉਹਨੇ ਮੌਕਾ ਦਿੱਤਾ ਫੋਨ ਕਰਨ ਦਾ।
ਉਦਾਂ ਬੜੀਆਂ ਗੱਲਾਂ ਕਰਨੀਆਂ ਵੀ ਮੈਂ ਆਉਂ ਕਰ ਦੂੰਗੀ ਜਾਉਂ ਕਰ ਦੂੰਗੀ ਤੇ ਉਹਨੂੰ ਨਾਲ ਘੱਲਤਾ ਦੱਸ।
ਘੱਲਤਾ ਤੇ ਹੁਣ ਲੈ ਗਿਆ ਤੇ ਲੈ ਜੇ ਫਿਰ।
ਲੈ ਗਿਆ ਵਾ ਤੇ ਫਿਰ ਹੁਣ ਰੋਣ ਕਾਹਲੀ ਡਈ?
ਮੈਂ ਕਾਹਦੇ ਲਈ ਰੋਣਾ ਵਾ? ਮੈਨੂੰ ਤੇ ਤੇਰਾ ਹੁੰਦਾ ਵਾ ਵੀ ਤੈਨੂੰ ਨਾ ਐਵੇਂ ਫੜਾ ਫੜੂ ਦੇਣ ਕਿਤੇ।
ਉਹ ਨਾਲੇ ਤੂੰ ਫੜਾਉਣ ਦੀ ਗੱਲ ਕਰਨ ਡਈ ਆ, ਥਾਣੇ ਵੀ ਪੈਸੇ ਚਾਹੀਦੇ ਆ, ਮਾਤੜ ਬੰਦੇ ਦੀ ਸੁਣਦਾ ਕੌਣ ਵਾ ਉੱਥੇ? ਕਿਸੇ ਨੇ ਨੀ ਗਾ ਸੁਣਵਾਈ ਕਰਨੀ ਉਹਨਾਂ ਦੀ, ਪੈਸਾ ਤੇ ਉਹਨਾਂ ਦੇ ਕੋਲ ਕੋਈ ਨਹੀਂ ਆ, ਦਿਹਾੜੀਆਂ ਲਾ ਲਾ ਗੁਜ਼ਾਰਾ ਕਰਨ ਡਿਆ ਵਾ ਅਗਲਾ।
ਵੇ ਇਹ ਗੱਲ ਤੇ ਹੈਗੀ ਆ, ਪਰ ਚੁੱਕਣਾ ਦੇਣ ਵਾਲੇ ਜਿਹੜੇ ਹੁੰਦੇ ਆ ਨਾ, ਉਹ ਨੀ ਗੇ ਟਿਕਣ ਦਿੰਦੇ ਹੁੰਦੇ। ਉਹ ਨਹੀਂ ਵੇਂਦੇ ਹੁੰਦੇ ਵੀ ਅਗਲੇ ਕੋ ਕੋ ਹੈਗਾ ਵਾ ਕਿ ਨਹੀਂ ਹੈਗਾ।
ਉਹ ਚੁੱਕਣਾ ਜਦ ਮਾਤਾ ਫੇਰ ਹੀ ਆਊਗਾ ਨਾ ਜੇ ਜੇਬ ਸਾਥ ਦਊਗੀ ਤੇ। ਹੈਂ, ਜੇ ਜੇਬ 'ਚ ਹੀ ਕੱਖ ਨਾ ਤੇ ਚੁੱਕਣਾ ਉੱਥੇ ਕੀ ਕਰੂਗੀ?
ਪਰ ਲਵਲੀ ਫੇਰ ਵੀ ਨਾ ਤੂੰ ਉੱਜਾ ਗੁੱਜਾ ਨਾ ਕਿਤਿਓਂ ਨਾ ਕਿਤਿਓਂ ਪਤਾ ਕਰ।
ਉਹ ਮੈਂ ਨੀ ਗਾ ਮਾਤਾ ਕਰਨਾ ਕਿਤੇ ਵੀ ਤੇ ਨਾ ਮੈਂ ਹੁਣ ਰੱਖਣੀ ਆ, ਠੀਕ ਆ ਨਾ? ਜਿੱਦਣ ਵੀ ਛੱਡਣਾ ਆ ਗਿਆ ਨਾ ਇੱਥੇ, ਉਹ ਪੈਰੀ ਨਾ ਵਾਪਸ ਘੱਲਣਾ ਉਹਨੂੰ।
ਚੱਲ ਵੇਖ ਲੈ ਫਿਰ ਆਪਣੀ ਮਰਜ਼ੀ।
ਆਹ
ਫੇਰ ਤੂੰ ਹੀ ਡੈ ਪੈਣਾ ਹੁੰਨਾ ਵਾ ਕਹਿਣ, ਚੱਲ ਕੋਈ ਗੱਲ ਨਹੀਂ ਆ, ਰਹਿਣ ਦੇ, ਕੁਛ ਨਹੀਂ ਹੁੰਦਾ, ਫੇਰ ਤੂੰ ਮੈਨੂੰ ਮੱਤਾਂ ਦਿੰਨਾ ਵਾ।
ਤੇ ਸਕੀਮਾਂ ਵੀ ਸਾਰੀਆਂ ਤੇਰੀਆਂ ਸੀ ਆ ਬੰਨਣ ਬੁੰਨਣ ਦੀਆਂ, ਉਹ ਬੰਦਾ ਮੂੰਹ ਨਾਲ ਗੱਲ ਕਰ ਲੈਂਦਾ ਵਾ।
ਵੇ ਬੰਨਣ ਦੀਆਂ ਸਕੀਮਾਂ ਤੇ ਹੈਗੀਆਂ ਸੀਗੀਆਂ, ਮੈਨੂੰ ਕੀ ਪਤਾ ਸੀ ਵੀ ਉਹਨੇ ਫੋਨ ਕਰ ਦੇਣਾ ਤੇ ਇਹਨੇ ਆ ਜਾਣਾ ਦੌੜਾ। ਜੇ ਮੈਨੂੰ ਪਤਾ ਹੁੰਦਾ ਨਾ ਤੇ ਫੇਰ ਮੈਂ ਉਦਾਂ ਹੀ ਸੂਤਰ ਕਰ ਲੈਣੀ ਸੀ। ਤੂੰ ਮੈਨੂੰ ਇਹ ਦੱਸ ਵੀ ਤੇਰਾ ਰੱਖਣ ਦਾ ਇਰਾਦਾ ਹੈਗਾ ਕਿ ਨਹੀਂ ਹੈਗਾ? ਬਾਕੀ ਇਹ ਆ ਵੀ ਜੇ ਨਹੀਂ ਨਾ ਰੱਖਣੀ ਤੇ ਵਾਧੂ ਰਿਸ਼ਤੇ ਆ, ਚੰਗਾ ਹੀ ਹੋਊਗਾ, ਇਹਦੇ ਨਾਲੋਂ ਮਾੜਾ ਨਹੀਂ ਹੁੰਦਾ।
ਉਹ ਮਾਤਾ ਮੈਂ ਤੈਨੂੰ ਕਹਿਣ ਤੇ ਡਿਆ ਵਾਂ ਵੀ ਮੈਂ ਨੀ ਗਾ ਰੱਖਣੀ, ਠੀਕ ਆ ਨਾ?
ਚੱਲ ਹੁਣ ਫੇਰ ਐਸੇ ਗੱਲ ਤੇ ਹੀ ਰਹੀਂ, ਤੇ ਹੁਣ ਜਿੱਦਣ ਆਊਗੀ ਨਾ ਤੇ ਇਹਦੀਆਂ ਤੇ ਦੌੜਾਂ ਮੈਂ ਲਵਾਉਂਗੀ ਹੁਣ ਵੀ ਚੱਲ ਹੁਣ ਉੱਥੇ ਹੀ।
ਐਦਾਂ ਜ਼ਿੰਦਗੀ ਨੀ ਗਾ ਲੰਘਣੀ। ਜੋ ਤੂੰ ਕਰਨਾ ਵਾ ਨਾ ਕਰੀ ਜਾਈਂ, ਮੇਰਾ ਨੀ ਨਾਂ ਆਉਣਾ ਚਾਹੀਦਾ ਵਿੱਚ।
ਤੇਰਾ ਕਿਉਂ ਨਹੀਂ ਨਾਂ ਆਉਣਾ ਚਾਹੀਦਾ ਵਿੱਚ? ਫੇਰ ਤੈਨੂੰ ਡਰ ਵੀ ਬੜਾ ਲੱਗਦਾ ਵਾ।
ਇਹ ਤੇ ਕੰਮ ਰਲ ਮਿਲ ਕੇ ਹੀ ਹੋਣਾ ਵਾ।
ਚੱਲ ਅਜੇ ਕੋਈ ਫੋਨ ਨਹੀਂ, ਕੋਈ ਲੈਣ ਨਹੀਂ, ਕੋਈ ਦੇਣ ਨਹੀਂ ਉਹਨਾਂ ਦਾ ਆਇਆ, ਤੇ ਤੂੰ ਐਵੇਂ ਸਕੀਮਾਂ ਲਾਈ ਜਾਂਦੀ ਆ। ਜਾਂ ਰੋਟੀ ਪਾਣੀ ਪਕਾ ਜਾ ਕੇ।
ਤੈਨੂੰ ਤੇ ਬਸ ਰੋਟੀ ਦੀ ਪਈ ਰਹਿੰਦੀ ਆ ਵੀ ਰੋਟੀ ਪਾਣੀ ਪਕਾ ਲੈ।
ਆਹ ਜਦੋਂ ਆਊਗਾ ਨਾ ਉਧਰੋਂ ਫੋਨ ਕੋਈ ਤੇ ਤੈਨੂੰ ਮੈਂ ਦੱਸ ਦੂੰਗਾ ਵੀ ਆਹ ਗੱਲ ਕਹਿਣ ਡੇ ਆ ਉਹ।
ਲਵਲੀ, ਮੈਂ ਫਿਰ ਇਦਾਂ ਕਰਦੀ ਆ, ਮਾਸੀ ਤੇਰੀ ਨੂੰ ਫੋਨ ਕਰਦੀ ਆ।
ਹਾਂ,
ਉਹ ਉਦੋਂ ਕਹਿੰਦੀ ਸੀ ਨਾ ਵੀ ਰਿਸ਼ਤਾ ਮੈਂ ਕਰਾਉਂਗੀ, ਤੇ ਮੇਰਾ ਇਰਾਦਾ ਵਾ ਵੀ ਉਹਨੂੰ ਕਵਾਂ ਵੀ ਹੁਣ ਟਾਈਮ ਹੈਗਾ ਈ ਓ, ਕਰਾ ਹੁਣ ਰਿਸ਼ਤਾ ਜਿਹੜਾ ਕਰਾਉਣਾ ਵਾ, ਤੇ ਕਰਾਈ ਕੋਈ ਚੰਗੇ ਘਰ ਦਾ।
ਵੇਖ ਲੈ ਫਿਰ ਉਹਨੂੰ ਪੁੱਛ ਕੇ ਕੀ ਆਂਦੀ ਆ।
ਨਹੀਂ, ਉਹਨੂੰ ਮੈਂ ਕਰਦੀ ਆ ਫੋਨ। ਜਦੋਂ ਇਧਰੋਂ ਅਸੀਂ ਮਨ ਹੀ ਬਣਾ ਲਿਆ ਵੀ ਇਹਨੂੰ ਅਸੀਂ ਰੱਖਣਾ ਹੀ ਨਹੀਂ ਆ।
ਉਹ ਮਨ ਤੇ ਬਣਾ ਲਿਆ ਵਾ, ਪਹਿਲਾਂ ਖਲਾਸੀ ਤੇ ਕਰਾ ਲਈਏ ਇਧਰੋਂ, ਕਿ ਜਾਂ ਤੇਰਾ ਜ਼ਰੂਰ ਅੰਦਰ ਜਾਣ ਨੂੰ ਜੀ ਕਰਦਾ ਵਾ।
ਵੇ ਖਲਾਸੀ ਵੀ ਹੋ ਜਾਊਗੀ। ਵੇ ਅੰਦਰ ਅੰਦਰ ਨੀਗਾ ਉਹਨਾਂ ਨੇ ਘੱਲਣਾ। ਵੇ ਉਹਨਾਂ ਨੂੰ ਜਦੋਂ ਦਿੱਤੇ ਨਾ ਪੈਸੇ, ਉਹਨਾਂ ਦਾ ਤੇ ਆਪੇ ਮੂੰਹ ਬੰਦ ਹੋ ਜਾਣਾ ਵਾ, ਗੱਲ ਉਹਨਾਂ ਨੇ ਕਾਹਦੀ ਕਰਨੀ?
ਮੈਨੂੰ ਤੇ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਵੀ ਹਿੰਦਾ ਇੰਨੇ ਗੁੱਸੇ 'ਚ ਕਿੱਥੋਂ ਆ ਗਿਆ ਵਾ, ਉਹਦੇ ਦੰਦਾਂ ਤੋਂ ਦੰਦ ਨਹੀਂ ਚੁੱਕਦਾ ਹੁੰਦਾ।
ਵੇ ਕਸੂਰ ਸਾਰਾ ਇਹਦਾ ਹੋਇਆ ਵਾ। ਜਿੱਦਾਂ ਇਹ ਉਦੋਂ ਵੀ ਉਹਦੇ ਸਾਹਮਣੇ ਰੋ ਰੋ ਕੇ ਦੱਸਣ ਡਈ ਸੀ ਨਾ, ਮੈਨੂੰ ਮਾਰ ਦੇਣਾ ਵੀਰ ਜੀ, ਮੈਨੂੰ ਮਾਰ ਦੇਣਾ, ਮੈਨੂੰ ਲੈ ਜਾਓ, ਮੈਨੂੰ ਲੈ ਜਾਓ, ਤੇ ਇਦਾਂ ਹੀ ਇਹਨੇ ਫੋਨ ਤੇ ਕੀਤੀ ਹੋਣੀ ਤੇ ਉਹਨੇ ਤੇ ਆਉਣਾ ਹੀ ਫਿਰ ਦੌੜੇ ਨੇ।
ਤੇ ਆਇਆ ਕਾਤੇ ਸੀ ਉਹ?
ਸਾਈਕਲ ਤੇ ਹੀ ਆਇਆ ਸੀਗਾ ਕਿ ਹੋਰ ਕਾਹਤੇ ਆਉਣਾ ਸੀ?
ਚੱਲ ਖਾ ਲਏ ਹਾਂ ਪੱਕੀਆਂ, ਕਿੰਨੇ ਕੁ ਦਿਨ ਖਾਣੀਆਂ ਭਾਬੀ ਦੀਆਂ, ਕਿੰਨੇ ਕੁ ਦਿਨ ਸਾਂਭਣਾ ਵਾ ਉਹਨੇ, ਇੱਥੇ ਹੀ ਆਉਣਾ ਵਾ ਆਖਰ ਨੂੰ।
ਕਿੱਡਾ ਜਹਾਜ਼ ਲੈ ਕੇ ਆਇਆ ਸੀ ਉਹ। ਸਾਂਭਣਾ ਸਵਾਹ। ਚੱਲ ਮੈਂ ਵੇਖਾਂ ਰੋਟੀ ਪਾਣੀ ਦਾ ਫਿਰ।
ਚੱਲ ਕਰ ਲਈ ਜੇ ਮਾਸੀ ਨੂੰ ਫੋਨ ਕਰਨਾ ਵਾ ਤੂੰ ਤੇ।
ਨਹੀਂ, ਮੈਂ ਕਰਦੀ ਉਹਨੂੰ ਫੋਨ, ਦੱਸਦੀ ਆ ਉਹਨੂੰ।
ਪਹਿਲਾਂ ਉਦਣ ਡੱਕੀ ਨਹੀਂ ਗਈ ਤੇ ਹੁਣ ਗੱਲਾਂ ਕਰਨ ਡਈ ਆ ਮੇਰੇ ਵੀ ਤੂੰ ਉਦਣ ਡੱਕ ਜਿੱਦਣ ਲੈਣ ਆਇਆ ਇਹਨੂੰ। ਇੱਥੇ ਬੀਜੇ ਤੇ ਹੈਗੇ ਆ ਪਰ ਹੋਏ ਨਹੀਂਗਾ ਉਹੋ ਜਿਹੇ। ਚੱਲ ਕੋਈ ਗੱਲ ਨਹੀਂ, ਘਾਹ ਘੂ ਹੋ ਜਾਣਾ ਵਾ ਬਥੇਰਾ ਵਿੱਚ ਦੇ।
ਲਵਲੀ ਕੀ ਕਰੀ ਜਾਂਦਾ ਵਾ?
ਉਹ ਕੋਹ ਨਹੀਂ ਯਾਰ, ਆਹ ਪੱਠੇ ਜੇ ਬੀਜੇ ਸੀ ਉਹ ਤੇ ਹੋਏ ਨਹੀਂ ਆ।
ਪੱਠੇ ਹੋਏ ਹਿਸਾਬ ਦੇ ਹੀ ਆ ਨਾ, ਘਾਹ ਹੀ ਹੋਇਆ ਵਿੱਚ,
ਓਏ ਆਹੋ ਆ ਘਾਹ ਘੂ ਜਿਹਾ ਈ, ਉਹ ਬਾਜਰਾ ਜਿਹਾ ਉੱਗਿਆ ਹੀ ਨਹੀਂ ਆ, ਪਤਾ ਨਹੀਂ ਕੀ ਗੱਲ ਈ ਓ। ਵੱਤਰ ਵੀ ਬਥੇਰਾ ਸੀ, ਜਾਂ ਬੀ ਬੂ 'ਚ ਕੋਈ ਫਰਕ ਹੋਊਗਾ, ਮਾੜਾ ਦੇ ਦਿੱਤਾ ਖਰੇ ਉਹਨੇ ਐਤਕੀ।
ਸਮਝ ਨਹੀਂ ਲੱਗੀ ਯਾਰ ਕੁਛ। ਅੱਛਾ, ਮੈਂ ਆਇਆ ਤੇਰੇ ਨਾਲ ਕੰਮ। ਲਵਲੀ, ਗੱਲ ਕਰਨ ਨੂੰ ਤੇ ਜੀ ਨਹੀਂ ਕਰਦਾ, ਹੁਣ ਵੇਰਾ ਵੀ ਸਾਂਝਾ ਵਾ, ਗੱਲ ਕਰਨੀ ਬਣਦੀ ਆ। ਤੇ ਮੇਰੀ ਗੱਲ ਸੁਣ, ਕੱਲ ਹਿੰਦਾ ਆਇਆ ਸੀ, ਉਹ ਵਾਹਵਾ ਬੋਲ ਕੇ ਗਿਆ ਵਾ ਤੇ ਨਾਲੇ ਰੁਪਿੰਦਰ ਨੂੰ ਵੀ ਨਾਲ ਲੈ ਗਿਆ ਵਾ। ਗੱਲ ਹੋਈ ਕੀ ਆ, ਮੈਨੂੰ ਦੱਸ ਤੇ ਸਹੀ।
ਉਹ ਦਲਜੀਤ ਇਦਾਂ ਦੀ ਕੋਈ ਗੱਲ ਨਹੀਂ ਆ, ਉਹ ਐਵੇਂ ਮਾੜੀ ਜਿਹੀ ਗੱਲਬਾਤ ਹੋਈ ਸੀ ਤੇ ਉਹ ਹਿੰਦਾ ਆਇਆ ਸੀ ਤੇ ਉਹਨੂੰ ਨਾਲ ਲੈ ਗਿਆ ਵਾ ਤੇ ਐਵੇਂ ਰੌਲਾ ਪਾਉਣ ਡਿਆ ਸੀ ਇੱਥੇ। ਮੈਂ ਤੇ ਘਰ ਹੈ ਨਹੀਂ ਜਦੋਂ ਆਇਆ ਵਾ, ਮੈਨੂੰ ਤੇ ਮੰਮੀ ਨੇ ਬਾਅਦ ਚ ਦੱਸਿਆ ਵਾ। ਤੇ ਨਾਲੇ ਸਾਰੇ ਘਰਾਂ 'ਚ ਹੀ ਹੁੰਦੀਆਂ ਵਾ, ਕਿਸੇ ਦੀਆਂ ਢੱਕੀਆਂ ਰਹਿ ਜਾਂਦੀਆਂ ਵਾ ਤੇ ਕਿਸੇ ਦੀਆਂ ਜੱਗ ਜ਼ਹਿਰ ਹੋ ਜਾਂਦੀਆਂ ਵਾ। ਇਹ ਤੇ ਇਦਾਂ ਹੀ ਚੱਲਦਾ ਰਹਿਣਾ ਕੰਮ ਹੁਣ।
ਇਹ ਤੇ ਲਵਲੀ, ਇਹ ਤੇ ਗੱਲ ਹੈਗੀ ਆ, ਮੈਂ ਤਾਂ ਗੱਲ ਕੀਤੀ ਸੀ ਤੇ ਇੱਕੋ ਥਾਂ ਤੇ ਰਹਿੰਦੇ ਆ, ਪੁੱਛਣਾ ਤਾਂ ਬਣਦਾ ਹੀ ਆ ਵੀ ਗੱਲ ਹੋਈ ਕੀ ਆ।
ਹੂੰ ਓਏ ਆਹੋ, ਮੈਂ ਤੇ ਤੈਨੂੰ ਸੱਚੀ ਗੱਲ ਦੱਸਤੀ ਆ ਵੀ ਮਾੜੀ ਜਿਹੀ ਗੱਲ ਹੋਈ ਤੇ ਉਹ ਆਣ ਕੇ ਲੈ ਗਿਆ, ਹੋਰ ਤੇ ਕੋਈ ਗੱਲਬਾਤ ਨਹੀਂ ਹੋਈ।
ਤੁਸੀਂ ਰੋਕ ਲੈਣਾ ਸੀ ਉਹਨੂੰ।
ਓਏ ਅਸੀਂ ਕੱਲ ਹੀ ਰੋਕਣਾ ਸੀ, ਕਿੰਨਾ ਕੁ ਚਿਰ ਖਾਣੀਆਂ ਵਾ ਉੱਥੇ? ਨਾਲੇ ਆਪੇ ਆ ਜਾਊਗੀ, ਅਸੀਂ ਉਹਨਾਂ ਦੇ ਥੱਲੇ ਥੋੜਾ ਲੱਗੇ ਆ, ਕਿੰਨਾ ਕੁ ਚਿਰ ਖਾਣੀਆਂ ਵਾ ਉੱਥੇ?
ਉਹਨਾਂ ਦਾ ਤੇ ਆਪਣਾ ਮਸਾਂ ਗੁਜ਼ਾਰਾ ਚੱਲਣ ਡਿਆ ਵਾ, ਦਿਹਾੜੀ ਲਾ ਲਾ ਕੇ ਤੇ ਗੁਜ਼ਾਰਾ ਕਰਨ ਡੇ ਆ।
ਉਹ ਚੱਲ ਕੋਈ ਗੱਲ ਨਹੀਂ, ਦਾਲ ਫੁਲਕਾ ਹਰੇਕ ਦਾ ਚੱਲਦਾ ਹੀ ਆ, ਹਰ ਕੋਈ ਰੋਟੀ ਖਾ ਕੇ ਸੌਂਦਾ ਵਾ। ਜਿਹੜੇ ਪੈਸਿਆਂ ਵਾਲੇ ਆ ਉਹ ਕਿਹੜਾ ਪੈਸਾ ਖਾ ਕੇ ਸੌਂਦੇ ਆ, ਹਰ ਕੋਈ ਰੋਟੀ ਖਾਂਦਾ ਵਾ।
ਓਏ ਆਹੋ, ਉਹ ਤੇ ਤੇਰੀ ਗੱਲ ਠੀਕ ਵਾ।
ਉਹ ਚੱਲ ਕੋਈ ਗੱਲ ਨਹੀਂ, ਵੇਖ ਲੈ ਪੱਠੇ ਤੂੰ, ਮੈਂ ਚੱਲਦਾ ਫਿਰ।
ਚੱਲ ਠੀਕ ਆ ਭਰਾ। ਕਿੱਡਾ ਬਲਦੀ ਤੇ ਤੇਲ ਪਾਉਣ ਆਇਆ ਦੱਸ, ਆਪਣੇ ਘਰ ਵੱਲ ਨਹੀਂ ਵੇਂਦਾ ਵੀ ਰੋਜ਼ ਲੜਾਈ ਪਈ ਹੁੰਦੀ ਉੱਥੇ। ਮਾਂ ਨੂੰ ਘਰੋਂ ਕੱਢਿਆ ਈ ਉਹ ਤੇ ਮੈਨੂੰ ਪੁੱਛਣ ਆਇਆ ਵਾ ਵੀ ਰੁਪਿੰਦਰ ਕੱਲ੍ਹ ਹੀ ਚਲ ਗਈ ਆ।
ਆਇਆ ਤੇ ਬੜੀ ਲੱਗੀ, ਚੰਗਾ ਹੋਇਆ ਪਾਣੀ ਲਿਆਈ ਆਈ ਆ।
ਆ ਗਏ ਤੁਸੀਂ? ਮੇਰੀ ਗੱਲ ਸੁਣੋ, ਤੁਸੀਂ ਗਏ ਸੀ ਲਵਲੀ ਵੱਲ?
ਹਾਂਜੀ ਹਾਂਜੀ, ਇੱਧਰ ਉਹਦੇ ਲਈ ਆਇਆ ਵਾਂ ਕਿ
ਕੀ ਕਹਿੰਦਾ ਫਿਰ?
ਕਹਿਣਾ ਉਹਨੇ ਕੀ ਆ, ਗੱਲ ਨਾ ਗੋਲ ਮਟੋਲ ਕਰਦਾ ਸੀ ਵੀ ਕੋਈ ਗੱਲ ਨਹੀਂ, ਮਾੜੀ ਮੋਟੀ ਗੱਲ ਵਾ, ਵੈਸੇ ਹਿੰਦਾ ਲੈ ਕੇ ਗਿਆ ਵਾ।
ਅੱਛਾ,
ਮੈਂ ਸਾਨੂੰ ਸਭ ਕੋ ਪਤਾ ਵਾ ਤੁਹਾਡੇ ਘਰ ਕੀ ਹੋਇਆ ਵਾ।
ਕਿੱਡੇ ਚਲਾਕ ਵਾ ਉਹ ਤੇ, ਉੱਚੀ ਉੱਚੀ ਬੋਲਣ ਡਈ ਸੀ, ਘਰ ਵੀ ਲੜਨ ਡੇ ਸੀ ਉਹ।
ਪਹਿਲਾਂ ਸੰਦੀਪ ਅੰਦਰ ਚੰਗਾ ਰੌਲਾ ਪਿਆ ਵਾ, ਬਾਅਦ ਚ ਗੇਟ ਤੱਕ ਰੌਲਾ ਪਾਉਂਦਾ ਗਿਆ ਉਹ।
ਚਾਚੀ ਤੇ ਬੜੀ ਛੇਤੀ ਸੂਹਾਂ ਲੈਣ ਆ ਜਾਂਦੀ ਆ, ਤੇ ਹੁਣ ਤੁਸੀਂ ਜਾਇਓ ਉਧਰ।
ਮੈਂ ਨਹੀਂ ਜਾਣਾ, ਤੂੰ ਜਾ ਸੰਦੀਪ, ਤੂੰ ਜਾ ਕੇ ਚਾਚੀ ਨਾਲ ਗੱਲ ਕਰਕੇ ਆ।
ਜੇ ਮੈਂ ਗਈ ਨਾ ਤੇ ਗੱਲ ਵੱਧ ਜਾਣੀ ਆ।
ਜੋ ਮਰਜ਼ੀ ਹੁੰਦਾ ਰਵੇ, ਮੈਂ ਤੇਰੇ ਨਾਲ ਵਾਂ ਨਾ। ਤੂੰ ਜਾ ਕੇ ਤੇ ਗੱਲ ਕਰਕੇ ਆ ਚਾਚੀ ਨਾਲ ਕਿ ਉਦੋਂ ਬੜੀਆਂ ਗੱਲਾਂ ਕਰਦੀ ਮੈਨੂੰ, ਤੁਹਾਡੇ ਘਰ ਆ ਹੁੰਦਾ ਸੋਨਾ ਉਹ ਹੋ ਗਿਆ, ਸੋਨਾ ਇਹ ਹੋ ਗਿਆ, ਹੁਣ ਦੱਸ ਕੀ ਬਣਿਆ।
ਮੇਰੇ ਨਾ ਮੱਥੇ ਲੱਗਣ ਨੂੰ ਜੀ ਨਹੀਂ ਕਰਦਾ ਚਾਚੀ ਦੇ।
ਉਹ ਸਗੋਂ ਹੁਣ ਜਾ, ਇਹੀ ਤੇ ਮੌਕਾ ਹੁੰਦਾ ਵਾ, ਜਾ ਕੇ ਮਜ਼ੇ ਤੇ ਲੈ ਗਿਆ, ਬਣਿਆ ਕੀ ਆ।
ਮੇਰਾ ਇਰਾਦਾ ਵਾ ਅੱਗ ਤੇ ਹੁਣ ਲੱਗੀ ਆ, ਬਲਦੀ ਤੇ ਤੇਲ ਪਾ ਕੇ ਆਵਾਂ, ਵੇਖਿਓ ਕਿੱਦਾਂ ਭਾਂਬੜ ਮੱਚਦੇ।
ਸੰਦੀਪ ਗੱਲ ਤੇਰੀ ਠੀਕ ਵਾ, ਤੂੰ ਇਦਾਂ ਹੀ ਕਰ, ਜਾ ਕੇ ਤੇ ਆ ਹੁਣ ਉਧਰ।
ਮੇਰੀ ਗੱਲ ਸੁਣੋ, ਚੱਲ ਤੇ ਮੈਂ ਜਾਵਾਂ, ਪਰ ਜੇ ਮੰਮੀ ਨੇ ਕੁਝ ਕਿਹਾ ਤੇ ਫੇਰ?
ਮੰਮੀ ਕੁਝ ਨਹੀਂ ਕਹਿੰਦੇ, ਮੰਮੀ ਨੂੰ ਮੈਂ ਦੇਖ ਲੂੰਗਾ, ਠੀਕ ਹੈ ਨਾ? ਬਾਹਰ ਹੀ ਬੈਠੀ ਹੋਣੀ ਆ, ਲਵਲੀ ਬੰਬੀ ਤੇ ਆ, ਹੁਣੇ ਹੀ ਜਾ।
ਚਲੋ ਕੋਈ ਗੱਲ ਨਹੀਂ, ਜਾਨੀ ਆ ਫਿਰ ਮੈਂ।
ਜਾ ਕੇ ਮੈਨੂੰ ਦੱਸੀ ਕੀ ਬਣਦਾ ਵਾ।
ਠੀਕ ਆ। ਸਤਿ ਸ਼੍ਰੀ ਅਕਾਲ ਚਾਚੀ।
ਸਤਿ ਸ੍ਰੀ ਅਕਾਲ ਸੰਦੀਪ, ਤੈਨੂੰ ਕਿੱਦਾਂ ਚੇਤਾ ਆ ਗਿਆ ਅੱਜ?
ਮੈਂ ਨਾ ਬੈਠੀ ਸੀ ਇਕੱਲੀ ਤੇ ਮੈਂ ਕਿਹਾ ਚੱਲ ਚਾਚੀ ਵੱਲੋਂ ਹੋ ਕੇ ਆਉਣੀ ਆ, ਤੁਸੀਂ ਵੀ ਨਹੀਂ ਕਦੀ ਆਏ ਉਧਰ।
ਮੈਂ ਕੀ ਆਉਣਾ ਵਾ ਸੰਦੀਪ, ਅੱਜ ਕੱਲ ਜਿੱਦਾਂ ਦਾ ਜ਼ਮਾਨਾ ਵਾ ਨਾ, ਆਪੋ ਆਪਣੇ ਘਰ ਹੀ ਠੀਕ ਆ। ਲੋਕੀ ਨਾ ਇੱਕ ਗੱਲ ਕਰੋ ਨਾ ਤੇ ਚਾਰ ਲਾ ਲੈਂਦੇ ਆ, ਤੇ ਫਾਇਦਾ ਕੀ ਆ ਜਾਣ ਦਾ?
ਚਾਚੀ ਇਹ ਵੀ ਗੱਲ ਤੁਹਾਡੀ ਸਹੀ ਹੈ ਵੈਸੇ। ਤੇ ਮੇਰੀ ਗੱਲ ਸੁਣੋ, ਰੁਪਿੰਦਰ ਦੀਦੀ ਨਹੀਂ ਦਿਖਣ ਡੇ, ਕਿਤੇ ਗਏ ਆ?
ਆਹੋ ਗਈ ਐ, ਕਿੰਨਾ ਚਿਰ ਹੋ ਗਿਆ ਸੀ ਪੇਕੇ ਆਪਣੇ ਨਹੀਂ ਗਈ, ਤੇ ਆਂਦੀ ਸੀ ਰਹਿਣ ਜਾਣਾ ਵਾ, ਤੇ ਅਸੀਂ ਕਿਹਾ ਚੱਲ ਰਹਿ ਆ।
ਅੱਛਾ ਅੱਛਾ, ਠੀਕ ਆ ਠੀਕ ਆ। ਮੈਂ ਅੱਗੇ ਕਵਾਂ ਚਾਚੀ ਤੜਕਾ ਕੱਟਣ ਡਈ ਆ, ਅੱਗੇ ਤੇ ਸਾਰਾ ਕੰਮ ਰੁਪਿੰਦਰ ਕਰਦੀ ਹੁੰਦੀ ਸੀ।
ਨੀ ਕਿੱਥੇ ਰੁਪਿੰਦਰ ਕਰਦੀ ਸੀ ਇਹੋ ਜਿਹਾ ਕੰਮ ਜਿਹੜਾ ਸੀ ਨਾ, ਇਹ ਮੈਨੂੰ ਹੀ ਕਰਨਾ ਪੈਂਦਾ ਹੁੰਦਾ ਸੀ। ਉਹ ਤੇ ਬਸ ਆ ਉਤਲਾ ਪੁਤਲਾ ਹੀ ਜ਼ਿਆਦਾ ਕਰਦੀ ਸੀਗੀ।
ਚਾਚੀ ਮੈਂ ਤੇ ਜਦੋਂ ਵੇਹਨੀ ਹੁੰਦੀ ਸੀ ਉਹੀ ਸਾਰਾ ਕੰਮ ਕਰਨ ਡਈ ਹੁੰਦੀ ਸੀ।
ਤੂੰ ਵੇਹਨੀ ਉਦੋਂ ਸੀ ਜਦੋਂ ਰੁਪਿੰਦਰ ਕਰਦੀ ਸੀ, ਮੇਰਾ ਕੰਮ ਉਦਾਂ ਹੀ ਨਹੀਂ ਸੀ ਤੈਨੂੰ ਲੱਭਦਾ ਹੈਗਾ।
ਚਲੋ ਨੌ ਸੱਸ ਰਲ ਕੇ ਕੰਮ ਕਰਨ ਤੇ ਵਧੀਆ ਗੱਲ ਵਾ, ਹੱਥੋਂ ਹੱਥੀ ਕੰਮ ਹੋ ਜਾਂਦਾ ਵਾ।
ਰਲ ਕੇ ਹੀ ਰਲ ਕੇ ਹੀ ਕਰੀਦਾ ਵਾ ਕੰਮ ਤੇ।
ਤੇ ਕੱਲ ਉਹਦਾ ਭਰਾ ਵੀ ਵੇਖਿਆ ਸੀ ਤੇ ਮੈਂ ਫਿਰ ਸੋਚਿਆ ਕਿ ਉਹਦੇ ਨਾਲ ਹੀ ਚੱਲ ਗਈ ਹੋਣੀ ਆ।
ਲਵਲੀ ਦਾ ਟਾਈਮ ਨਹੀਂ ਹੈਗਾ ਤੇ ਫਿਰ ਅਸੀਂ ਉਹਨੂੰ ਫੋਨ ਕਰਤਾ ਵੀ ਚੱਲ ਤੂੰ ਆ ਕੇ ਲੈ ਜਾ, ਉਹ ਆਇਆ ਤੇ ਆ ਕੇ ਲੈ ਗਿਆ।
ਅੱਛਾ ਅੱਛਾ, ਠੀਕ ਆ ਠੀਕ। ਚਾਚੀ ਆਇਆ ਤੇ ਹੈਗਾ ਸੀ ਉਹਦਾ ਭਰਾ, ਪਰ ਬੋਲਦਾ ਜਾਣ ਡਿਆ ਸੀ ਉਹ ਗੇਟ ਤੱਕ। ਸੁੱਖ ਸ਼ਾਂਤੀ ਵੀ ਹੈਗੀ ਆ ਘਰ 'ਚ ਜੀ, ਕੋਈ ਗਲਤ ਨਹੀਂ ਹੋਈ?
ਨੀ ਗੱਲ ਕਾਹਦੀ ਹੋਣੀ ਆ, ਉਹਦੀ ਤੇ ਉਦਾਂ ਹੀ ਆਦਤ ਵਾ ਉੱਚੀ ਉੱਚੀ ਬੋਲਣ ਦੀ, ਉਹ ਬੋਲਦਾ ਹੀ ਏਦਾਂ ਵਾ। ਗੱਲ ਗੁੱਲ ਨੀ ਗੀ ਹੋਈ ਕੋਈ ਵੀ, ਉਦਾਂ ਹੀ ਗਈ ਆ ਉਹ।
ਚਾਚੀ ਕਿਸੇ ਦੀ ਨੂੰਹ ਧੀ ਦੀ ਬੜੀ ਛੇਤੀ ਤੁਸੀਂ ਗੱਲ ਚੁੱਕਦੇ ਆ ਤੇ ਆਪਣੀ ਤੇ ਬੜੀ ਢੱਕਣ ਡੇ ਆ।
ਨੀ ਮੈਂ ਕਾਹਦੀ ਢੱਕਣੀ ਆ, ਜੇ ਕੋਈ ਗੱਲ ਹੋਈ ਹੋਊਗੀ ਤੇ ਫੇਰ ਹੀ ਮੈਂ ਢੱਕੂੰਗੀ। ਤੂੰ ਤੇ ਉਦਾਂ ਹੀ ਬਸ ਸਵਾਦ ਲੈਂਦੀ ਰਹਿਨੀ ਆ।
ਚਾਚੀ ਚਾਚੀ ਐਵੇਂ ਝੂਠ ਨਾ ਬੋਲਿਆ ਕਰੋ, ਉਹ ਦੱਸ ਸ਼ਦਾਈ ਆ ਜਿਹੜਾ ਏਡੀ ਦੂਰ ਤੱਕ ਬੋਲਦਾ ਗਿਆ ਵਾ।
ਮੈਨੂੰ ਤੇ ਅੱਗੇ ਹੀ ਪਤਾ ਸੀ ਵੀ ਉਦਾਂ ਤੈਨੂੰ ਰਾਹ ਕਿੱਥੋਂ ਆਉਣਾ ਸੀ, ਕੋਈ ਨਾ ਕੋਈ ਸੂਹ ਲੱਗੀ ਹੋਣੀ ਆ ਤੇ ਤਾਂ ਹੀ ਆਈ ਆ।
ਚਾਚੀ ਆਪਣੀ ਵਾਰੀ ਤੇ ਬੜੀ ਛੇਤੀ ਮਿਰਚਾਂ ਲੱਗੀਆਂ ਤੁਹਾਨੂੰ, ਤੇ ਜਦੋਂ ਉਧਰ ਲੜਾਈ ਹੁੰਦੀ ਸੀ ਬੜੀ ਛੇਤੀ ਪਹੁੰਚਦੇ ਹੁੰਦੇ ਸੀ ਤੁਸੀਂ।
ਨੀ ਮੈਂ ਕੀ ਪਹੁੰਚਣਾ ਸੀ, ਮੈਂ ਤੇ ਬਸ ਇਸੇ ਕਰਕੇ ਗਈ ਸੀ, ਉਹ ਰੋਂਦੀ ਸੀ ਤੇ ਮੈਂ ਰੋਂਦੀ ਨੂੰ ਵੇਖ ਕੇ ਚਲ ਗਈ। ਮੈਂ ਤੇਰੇ ਵਾਂਗੂ ਨਾ ਸਵਾਦ ਲੈਣ ਨਹੀਂ ਗਈ।
ਚਾਚੀ ਬਥੇਰੇ ਤੁਸੀਂ ਸਵਾਦ ਲੈਂਦੇ ਰਹੇ ਆ, ਕਿਉਂ ਝੂਠ ਬੋਲਦੇ ਆ? ਮੇਰੀ ਸੱਸ ਨੂੰ ਕਿੰਨਾ ਭੜਕਾਇਆ ਏ ਤੁਸੀਂ ਕਿ ਸੰਦੀਪ ਇਦਾਂ ਕਰਦੀ ਆ।
ਨਹੀਂ ਕਾਹਦਾ ਭੜਕਾਇਆ ਸੀ ਮੈਂ, ਕਸੂਰ ਤੇ ਸਾਰਾ ਤੇਰਾ ਸੀ।
ਜਦੋਂ ਕਿਸੇ ਦਾ ਘਰ ਪੁੱਟੀਏ ਨਾ ਤੇ ਆਪਣੇ ਤੇ ਵੀ ਪੈਂਦੀਆਂ ਹੁੰਦੀਆਂ ਵਾ।
ਅੱਛਾ ਤੇ ਤੂੰ ਇਹੋ ਸੁੱਖਣਾ ਸੁੱਖਦੀ ਸੀ ਵੀ ਇਹਨਾਂ ਤੇ ਪੈਣ, ਪਤਾ ਵਾ ਮੈਨੂੰ ਤੇਰਾ ਵੀ, ਟੱਕੀ ਰਹਿ, ਐਵੇਂ ਪੋਲ ਨਾ ਖਲਾਈ ਆਪਣੇ।
ਕਾਹਦੇ ਪੋਲ ਖੋਲਣੇ? ਖੋਲ ਹੀ ਲਓ ਤੁਸੀਂ ਮੇਰੇ ਸਾਹਮਣੇ।
ਖੋਲਣੇ ਕਾਹਦੇ ਆ, ਸੱਸ ਨੂੰ ਕੱਢਿਆ ਕਿ ਨਹੀਂ ਘਰੋਂ? ਹੋਰ ਕਾਹਦੇ ਖੋਲਣੇ ਆ ਮੈਂ? ਵਿਚਾਰੀ ਦਰ ਦਰ ਦੀਆਂ ਠੋਕਰਾਂ ਖਾ ਕੇ ਹੁਣ ਘਰ ਨੂੰ ਆਈ ਆ। ਉਹ ਵੀ ਜੇ ਭੈਣ ਉਹਦੀ ਨਾ ਛੱਡ ਕੇ ਜਾਂਦੀ ਤੇ ਤੁਸੀਂ ਕਿੱਥੋਂ ਘਰ ਵੜਨ ਦੇਣੀ ਸੀ?
ਉਹ ਤੁਹਾਡੀ ਤੁਹਾਡੀਆਂ ਬੇੜੀਆਂ 'ਚ ਵੱਟੇ ਪਏ ਸੀ।
ਭੁਲੇਖਾ ਨਹੀਂ ਮੈਨੂੰ ਤੁਹਾਡਾ।
ਜਦੋਂ ਮੰਮੀ ਇੱਥੇ ਰਹਿ ਕੇ ਗਈ ਨਾ ਤਾਂ ਹੀ ਤੁਸੀਂ ਉਹਨੂੰ ਸਿਖਾਇਆ ਹੋਣਾ ਵਾ ਕਿ ਆਪਣੀ ਨੂੰਹ ਦੇ ਨਾਲ ਇਦਾਂ ਕਰਿਆ ਕਰ,
ਨੀ ਜੇ ਤੂੰ ਚੰਗੀ ਹੁੰਦੀ ਨਾ ਤੇ ਮੇਰੇ ਘਰ ਉਹਨੇ ਕੀ ਲੈਣ ਆਉਣਾ ਸੀ? ਜੇ ਤੂੰ ਉਹਨੂੰ ਰੋਟੀ ਪਾਣੀ ਦਿੰਦੀ, ਸਭ ਕੁਝ ਦਿੰਦੀ ਤੇ ਉਹਨੂੰ ਕੀ ਲੋੜ?
ਤੇ ਤੁਸੀਂ ਨਾ ਰੱਖਦੇ।
ਕਿਉਂ ਨਾ ਰੱਖਦੀ ਮੈਂ?
ਸਾਨ ਕੀਤਾ ਸੀ,
ਨਹੀਂ ਕਿਉਂ ਨਾ ਰੱਖਦੀ ਮੈਂ, ਇਹ ਵੀ ਦੱਸ ਨਾ।
ਸੂਹਾਂ ਲੈਣੀਆਂ ਤਾਂ ਹੀ ਰੱਖਿਆ ਸੀ ਇੱਥੇ।
ਕਾਹਦੀਆਂ ਸੂਹਾਂ ਲੈਣੀਆਂ ਸੀ ਮੈਂ? ਮੈਨੂੰ ਕੀ ਲੋੜ ਸੀ ਸੂਹਾਂ ਲੈਣ ਦੀ? ਉਹ ਵਿਚਾਰੀ ਤੰਗ ਹੋ ਕੇ ਗਈ ਸੀ ਇੱਥੋਂ, ਸੁਖੀ ਨਹੀਂ ਗਈ ਉਹ।
ਚਾਚੀ ਆਪਣਾ ਘਰ ਸਾਂਭੋ, ਠੀਕ ਆ ਨਾ?
ਨਹੀਂ ਮੈਂ ਤੇ ਸਾਂਭਿਆ ਹੀ ਆ, ਤੇ ਤੂੰ ਕੀ ਕਰਨ ਆਈ ਆ ਸਾਡੇ ਘਰ?
ਕਿੰਨਾ ਕੁ ਸਾਂ ਕਿੰਨਾ ਕੁ ਸਾਂਭਿਆ ਤੁਸੀਂ? ਚਾਚੀ ਜਦੋਂ ਕਿਸੇ ਦੇ ਘਰ ਅੱਗ ਲੱਗੀ ਹੋਵੇ ਨਾ ਫੇਰ ਤੇ ਤੁਸੀਂ ਬੜੀ ਛੇਤੀ ਚੁੱਕਦੇ ਆ, ਹੁਣ ਆਪਣੇ ਘਰ ਲੱਗੀ ਆ ਨਾ ਤੇ ਚੁੱਪ ਕਰਕੇ ਬੈਠੇ ਤੁਸੀਂ।
ਨਹੀਂ ਚੁੱਪ ਕਰਕੇ ਬੈਠੀ ਤੇ ਹੋਰ ਮੈਂ ਭੰਗੜਾ ਪਾਵਾਂ ਹੁਣ?
ਚੁੱਪ ਕਰਕੇ ਬੈਠੀ ਆ ਤੇ।
ਮਾੜਾ ਜਿਹਾ ਪੁੱਛ ਲਿਆ ਵਾ ਤੇ ਕਿੱਡੀ ਛੇਤੀ ਭੁੜਕਣ ਲੱਗੇ ਆ।
ਤੇ ਤੂੰ ਆਈ ਕੀ ਲੈਣ ਵਾ? ਤੂੰ ਆਉਂਦੀ ਨਾ।
ਤੇ ਤੁਸੀਂ ਕੀ ਕਰਨਾ?
ਕੀ ਪੁੱਛਣ ਆਈ ਪਹਿਲਾਂ ਮੈਨੂੰ ਇਹ ਦੱਸ।
ਤੁਸੀਂ ਕੀ ਕਰਨਾ ਉਹਨੇ ਨੇ ਉਧਰ?
ਜੇ ਤੈਨੂੰ ਪਤਾ ਸੀ ਵੀ ਉਹਦਾ ਭਰਾ ਬੋਲਦਾ ਗਿਆ ਵਾ ਤੇ ਤੂੰ ਇੱਥੇ ਕੀ ਲੈਣ ਆਈ ਫਿਰ?
ਮੇਰੀ ਮਰਜ਼ੀ।
ਤੇਰੀ ਕਾਹਦੀ ਮਰਜ਼ੀ ਆ? ਕਿਸੇ ਦੇ ਘਰ ਜਾਣ ਦੀ ਵੀ ਮਰਜ਼ੀ ਹੁੰਦੀ ਆ ਭਲਾ?
ਤੁਸੀਂ ਮੂੰਹ ਚੁੱਕ ਕੇ ਆ ਜਾਂਦੇ ਨੇ ਨਾ ਉਧਰ, ਉਦਾਂ ਹੀ ਮੈਂ ਆ ਗਈ ਆ।
ਮੈਂ ਨਹੀਂ ਜਾਂਦੀ, ਮੈਂ ਸਿਰਫ ਤੇਰੀ ਸੱਸ ਦਾ ਕਰਕੇ ਜਾਂਦੀ ਆ।
ਉਹ ਪਤਾ ਮੈਨੂੰ ਕਿੰਨਾ ਕੁ ਤੁਸੀਂ ਆਉਂਦੇ ਤੇ ਕਿੰਨਾ ਕੁ ਨਹੀਂ ਆਉਂਦੇ ਤੁਸੀਂ।
ਜਾ ਜਾ, ਤੁਰੀ ਜਾ ਆਪਣੇ ਘਰ ਨੂੰ।
ਚਾਚੀ, ਉਦੋਂ ਤਾਂ ਬੜਾ ਤਿੜਦੇ ਸੀ ਕਿ ਮੇਰਾ ਨਾ ਐਡਾ ਵੱਡਾ ਏਸੀ ਆਇਆ ਵਾ। ਏਸੀ ਥੱਲੇ ਤਾਂ ਉਹਨੇ ਇੱਕ ਦਿਨ ਵੀ ਨਹੀਂ ਤੁਹਾਨੂੰ ਪੈਣ ਦਿੱਤਾ, ਸੌਂਦੇ ਰਹੇ ਨਾ ਪੱਖੇ ਥੱਲੇ। ਗੱਲਾਂ ਤੇ ਬੜੀਆਂ ਆਉਂਦੀਆਂ ਤੁਹਾਨੂੰ।
ਨੀ ਜੇ ਉਹਨੇ ਮੈਨੂੰ ਇੱਕ ਦਿਨ ਸਵਾਲਿਆ ਸੀ ਨਾ ਤੇ ਜੁਰਤ ਰੱਖੀ ਆ ਮੈਂ ਵੀ, ਕੱਢੀ ਕਿ ਨਹੀਂ ਅਗਲੇ ਦਿਨ ਹੀ? ਤੇਰੀ ਸੱਸ ਵਾਂਗੂ ਨਹੀਂ ਆ ਵੀ ਮਈ ਮਈ ਕਰਦੀ ਫਿਰੂੰਗੀ। ਇਹ ਕੰਮ ਮੇਰੇ ਕੋ ਨਹੀਂ ਹੋਣੇ।
ਆਹੋ, ਹੁਣ ਤੇ ਤੁਸੀਂ ਸੱਚੇ ਹੋਣਾ ਹੀ ਆ, ਪੱਖੇ ਥੱਲੇ ਜੋ ਸਵਾਲਿਆ ਉਹਨੇ।
ਨੀ ਇੱਕ ਦਿਨ ਹੀ ਸੁੱਤੀ ਸੀ, ਤੇਰੀ ਸੱਸ ਵਾਂਗੂ ਨਹੀਂ ਵੀ ਘਰ ਛੱਡ ਕੇ ਚਲ ਜੂੰਗੀ, ਕਦੀ ਵੀ ਨਹੀਂ ਜਾਂਦੀ ਮੈਂ। ਉਹਨੂੰ ਘਰੋਂ ਕੱਢਿਆ ਈ ਉਹ।
ਸੱਸ ਨੂੰ ਮੈਂ ਘਰੋਂ ਆਪ ਨਹੀਂ ਕੱਢਿਆ, ਠੀਕ ਆ ਨਾ? ਉਹ ਆਪੇ ਗਏ ਸੀ।
ਨੀ ਤੂੰ ਹੀ ਕੱਢਿਆ ਸੀ, ਪਹਿਲਾਂ ਨਹੀਂ ਉਹ ਕਦੀ ਚਲ ਗਈ, ਜਦੋਂ ਦੀ ਤੂੰ ਆਈ ਆ ਨਾ ਉਦੋਂ ਦੇ ਹੀ ਇਹ ਕੰਮ ਹੋਣ ਲੱਗੇ ਆ।
ਇਹ ਸਭ ਕੁਝ ਨਾ ਤੁਹਾਡਾ ਸਿਖਾਲਿਆ ਸੀ।
ਨੀ ਮੇਰਾ ਸਿਖਾਲਿਆ ਨਹੀਂ ਆ।
ਜਿੱਦਾਂ ਤੁਸੀਂ ਸਿਖਾਇਆ ਨਾ, ਉਦਾਂ ਹੀ ਉਹ ਕਰਦੇ ਰਹੇ ਆ।
ਮੇਰੀ ਤੇ ਨਹੁੰ ਲੱਗੀ ਸੀ ਤੇਰੇ ਮਗਰ, ਉਹ ਵੀ ਲੱਗੀ ਸੀ ਤੇਰੇ ਵਾਲੇ ਕੰਮ ਕਰਨ, ਪਰ ਮੈਂ ਨਹੀਂ ਹੋਣ ਦਿੰਦੀ।
ਪਤਾ ਮੈਨੂੰ ਕਿੰਨੇ ਕੁ ਕੰਮ ਤੁਸੀਂ ਕਰਾਉਂਦੇ ਆ ਉਹਦੇ ਕੋਲੋਂ। ਇੱਕ ਇੱਕ ਗੱਲ ਦਾ ਮੈਨੂੰ ਪਤਾ ਤੁਹਾਡੀ ਦਾ, ਕੀ ਕਰਦੇ ਰਹੇ ਤੁਸੀਂ।
ਨੀ ਇੱਕ ਇੱਕ ਗੱਲ ਦਾ ਪਤਾ ਤੇ ਤੈਨੂੰ ਲੱਗਣਾ ਹੀ ਆ, ਹਰ ਵੇਲੇ ਤੇ ਤੂੰ ਕੰਧਾਂ ਨਾਲ ਲੱਗੀ ਰਹਿਨੀ ਆ।
ਭਾਵੇਂ ਮੈਂ ਕੰਧਾਂ ਨਾਲ ਲੱਗਾ, ਭਾਵੇਂ ਮੈਂ ਕੋਠੇ ਤੇ ਚੜਾਂ, ਤੁਹਾਨੂੰ ਕੀ?
ਮੈਨੂੰ ਕੀ ਆ? ਮੇਰੇ ਵੱਲੋਂ ਭਾਵੇਂ ਕੋਠੇ ਤੇ ਚੜ ਕੇ ਨੱਚ, ਮੈਨੂੰ ਕੀ ਲੋੜ ਵਾ?
ਉਹ ਮੈਂ ਤੁਹਾਡੇ ਵਾਂਗੂ ਅੱਗ ਤੇ ਨਹੀਂ ਨਾ ਲਾਉਣੀ।
ਪਰ ਆਪਣੇ ਘਰ ਰਿਹਾ ਕਰ, ਮੇਰੇ ਘਰ ਨਾ ਆਇਆ ਕਰ। ਤੇ ਨਾ ਮੈਂ ਤੇਰੀ ਸੱਸ ਵਾਂਗੂ ਤੇਰੀਆਂ ਸੁਣਨੀਆਂ ਹੀ ਆ ਤੇ ਨਾ ਮੈਨੂੰ ਲੋੜ ਹੀ ਆ ਸੁਣਨ ਦੀ।
ਕੋਈ ਗੱਲ ਨਹੀਂ, ਪਤਾ ਤੇ ਮੈਨੂੰ ਸਾਰਾ ਹੀ ਲੱਗ ਗਿਆ ਸੀ, ਤੁਹਾਡੇ ਮੂੰਹੋਂ ਸੁਣਨਾ ਸੀ ਮੈਂ। ਚਾਚੀ, ਢੋਲ ਨਾ ਦੂਰੋਂ ਵੱਜਦੇ ਸੋਹਣੇ ਲੱਗਦੇ ਹੁੰਦੇ ਆ, ਹੁਣ ਆਪਣੇ ਘਰ ਵੱਜਣ ਦੇ ਨਾ, ਹੁਣ ਪਤਾ ਲੱਗਾ।
ਮੈਨੂੰ ਕਾਹਦਾ ਪਤਾ ਲੱਗਣਾ ਵਾ? ਮੈਂ ਡਰਦੀ ਆ ਕਿਸੇ ਕੋਲੋਂ? ਨਾ ਮੈਂ ਆਪਣੀ ਨੂੰਹ ਕੋ ਡਰਦੀ ਤੇ ਨਾ ਮੈਂ ਡਰਦੀ ਤੇਰੇ ਕੋਲੋਂ। ਢੋਲ ਵੱਜਦਾ ਸੋਹਣਾ ਲੱਗਣਾ ਵਾ। ਇਹ ਤੇਰੀ ਸੱਸ ਹੀ ਆ ਜਿਹੜੀ ਡਰ ਡਰ ਕੇ ਰਹਿੰਦੀ ਆ, ਮੈਂ ਨਹੀਂ ਡਰਦੀ ਕਿਸੇ ਦੇ ਕੋਲੋਂ ਵੀ। ਆਈ ਵੱਡੀ ਗੱਲਾਂ ਕਰਨ ਮੈਨੂੰ। ਭੈਣ, ਫੋਨ ਤੇ ਮੈਂ ਤੈਨੂੰ ਤਾਂ ਲਾਇਆ ਵਾ ਵੀ ਰੁਪਿੰਦਰ ਨਾ ਚਲ ਗਈ ਆ, ਭਰਾ ਉਹਦਾ ਲੈ ਗਿਆ ਵਾ।
ਹੂੰ। ਅੱਛਾ।
ਤੇ ਤੂੰ ਰਿਸ਼ਤਾ ਕਹਿੰਦੀ ਸੀ ਨਾ, ਤੇ ਹੁਣ ਏਦਾਂ ਕਰ ਵੀ ਤੂੰ ਲਵਲੀ ਨੂੰ ਰਿਸ਼ਤਾ ਕਰਾ ਕੋਈ ਚੰਗਾ ਜਿਹਾ।
ਨਹੀਂ ਤੇ ਲਵਲੀ ਨੂੰ ਅਹ, ਉਹ ਰਿਸ਼ਤਾ ਤੇ ਮੈਂ ਕਰਾ ਦੂੰਗੀ, ਉਹ ਲੈ ਕਿੱਦਾਂ ਗਿਆ ਵਾ?
ਨੀ ਖੜਨੀ ਕਿੱਦਾਂ ਸੀ? ਆਪੇ ਹੀ ਤੇ ਤੂੰ ਮੈਨੂੰ ਸਕੀਮ ਦਿੱਤੀ ਸੀ ਵੀ ਇਹਨੂੰ ਕਿਸੇ ਤਰ੍ਹਾਂ ਘਰੋਂ ਕੱਢ, ਤੇ ਮੈਂ ਫਿਰ ਕੱਢਣੀ ਸੀ।
ਇਹ ਪੱਕੀ ਕਰਦੀ ਆ? ਮੈਂ ਕਿਹਾ ਉਦਾਂ ਹੀ ਨਾ ਭਰਾ ਕਿਤੇ ਲੈ ਗਿਆ ਹੋਇਆ ਮਿਲਣ ਗਿਲਣ ਵਾਸਤੇ ਤੇ ਫੇਰ ਛੱਡ ਜੇ।
ਉਹ ਨਹੀਂ ਨਹੀਂ, ਮਿਲਣ ਗਿਲਣ ਨਹੀਂ ਖੜਿਆ ਹੈਗਾ। ਹੁਣ ਅਸੀਂ ਨਾ ਮਨ ਬਣਾ ਲਿਆ ਵਾ ਵੀ ਉਹ ਲੈ ਤੇ ਗਿਆ ਵਾ ਨਾ, ਤੇ ਹੁਣ ਆਪਾਂ ਸਿੱਧਾ ਤਲਾਕ ਹੀ ਕਰਨਾ ਵਾ।
ਨਹੀਂ, ਆਹ ਤੇ ਬਹੁਤ ਸੋਹਣੀ ਤੂੰ ਗੱਲ ਕੀਤੀ ਓ। ਤੈਨੂੰ ਮੈਂ ਪਹਿਲਾਂ ਹੀ ਆਖਿਆ ਸੀਗਾ ਵੀ ਤੂੰ ਇਹਦਾ ਕਰ ਦੇ, ਮੈਂ ਤੈਨੂੰ ਏਦਾਂ ਦਾ ਰਿਸ਼ਤਾ ਕਰਾਉਂਗੀ, ਤੇਰਾ ਘਰ ਭਰ ਜੂਗਾ ਕਿਤੇ ਦਾਜ ਦੇ ਨਾਲ। ਇਹ ਕੀ ਲਿਆਈ ਸੀ? ਵਾਹਵਾ ਨਾ ਕੰਬੀ ਤੇ ਆ ਗਈ, ਅਗਲਿਆਂ ਨੇ ਜਿੱਦਾਂ ਨਾ ਘਰੋਂ ਹੀ ਕੱਢੀ ਹੁੰਦੀ ਆ।
ਨੀ ਭੈਣ, ਇਹੋ ਹੀ ਤੇ ਮੇਰੇ ਕੋਲ ਗਲਤੀ ਹੋ ਗਈ, ਤੇ ਕੋਈ ਗੱਲ ਨਹੀਂ, ਹੁਣ ਗਲਤੀ ਸੁਧਾਰ ਲੈਨੇ ਆ। ਹੁਣ ਘਰੋਂ ਕੱਢੀ ਆ ਤੇ ਕੋਈ ਨਹੀਂ, ਹੁਣ ਤੂੰ ਬਸ ਨਾ ਰਿਸ਼ਤਾ ਕਰਾਉਣ ਲਈ ਤਿਆਰ ਰਹਿ ਬਸ।
ਨਹੀਂ, ਮੈਂ ਰਿਸ਼ਤਾ ਤੇ ਕਰਾ ਦੂੰਗੀ, ਤੂੰ ਉਧਰੋਂ ਤੇ ਕੰਮ ਨਿਬੇੜ ਲਾ, ਏਦਾਂ ਕਿੱਦਾਂ ਮੈਂ ਕਰਾ ਦਾਂ? ਸਾਰਾ ਕੰਮ ਨਿਬੇੜ ਕੇ ਫੇਰ ਤੂੰ ਮੈਨੂੰ ਦੱਸ, ਮੈਂ ਤੇ ਰਿਸ਼ਤਾ ਕਰਾ ਦੂੰ ਚੁਟਕੀ ਨਾਲ ਹੀ।
ਚੱਲ ਭੈਣ, ਕੋਈ ਗੱਲ ਨਹੀਂ, ਤੂੰ ਮੈਨੂੰ ਇੰਨਾ ਕੁ ਹੌਸਲਾ ਦੇਤਾ ਵਾ ਨਾ, ਤੇ ਹੁਣ ਮੈਂ ਉਧਰੋਂ ਕੰਮ ਨਿਬੇੜਿਆ ਹੀ ਲੈ ਬਸ।
ਨਹੀਂ, ਹੌਸਲੇ ਵਾਲੀ ਗੱਲ ਨੀ ਗੀ, ਮੈਂ ਤੈਨੂੰ ਕਰਕੇ ਦੱਸੂਗੀ। ਜਿਹੜੀ ਮੈਂ ਜ਼ਬਾਨ ਕਰ ਲਾਂ ਨਾ, ਜ਼ਬਾਨ ਦੀ ਬਹੁਤ ਪੱਕੀ ਆ ਮੈਂ, ਉਹ ਕੰਮ ਕਰਕੇ ਹੀ ਹਟਦੀ ਹੁੰਦੀ ਆ।
ਲੈ ਭੈਣ, ਆਹ ਤੇ ਬੜੀ ਵਧੀਆ ਗੱਲ ਈ ਓ। ਕੋਈ ਗੱਲ ਨਹੀਂ, ਮੈਂ ਨਾ ਲਵਲੀ ਨਾਲ ਗੱਲ ਕਰਕੇ ਨਾ ਤੇ ਸਿੱਧੇ ਹੁਣ ਨਾ ਤਲਾਕ ਦੇ ਕਾਗਜ਼ ਹੀ ਘੱਲਣੇ ਆ ਉੱਥੇ, ਤੇ ਹੁਣ ਰੱਖੇ ਉਹਦਾ ਭਰਾ ਉੱਥੇ ਹੀ ਉਹਨੂੰ।
ਨਹੀਂ ਨਹੀਂ, ਆਹੋ, ਰੱਖ ਲੈ ਦੇ, ਤੇ ਤੂੰ ਆਹ ਕੰਮ ਕਰਕੇ ਤੇ ਮੈਨੂੰ ਉਸੇ ਵੇਲੇ ਤੂੰ ਫੋਨ ਕਰ ਦੇ। ਮੇਰਾ ਨਾਂ ਨੀ ਕੰਤੋ ਨੀ, ਮੈਂ ਮੂੰਹ ਤੋਂ ਵੀ ਹੱਥ ਫੇਰਦੀ ਆ ਜੇ ਤੈਨੂੰ ਨਾ ਰਿਸ਼ਤਾ ਉਸੇ ਵੇਲੇ ਹੀ ਹੋਊਗਾ ਤੇ। ਤੇ ਵੇਖੀ ਨਾਲੇ ਕੁੜੀ ਵੀ ਕਿੰਨੀ ਜਵਾਨ ਵਾ, ਇਹ ਤੂੰ ਕੀ ਲਾਈ ਹੈ ਚੱਪਾ ਕੁ ਜਿੰਨੀ।
ਚਾ ਚੱਲ ਠੀਕ ਆ ਭੈਣ, ਮੈਂ ਨਾ ਲਵਲੀ ਨਾਲ ਗੱਲ ਕਰਕੇ ਨਾ ਫੇਰ ਤੈਨੂੰ ਫੋਨ ਕਰਦੀ ਆ।
ਚੱਲ ਠੀਕ ਵਾ, ਕਰ ਦਵੀਂ, ਮੈਨੂੰ ਦੱਸ ਦੀ, ਫਿਰ ਮੈਂ ਤੈਨੂੰ ਦੱਸ ਦੂੰਗੀ ਵੀ ਮੈਂ ਰਿਸ਼ਤਾ ਵੇਖ ਕੇ ਵੀ ਮੈਂ ਚੀਜ਼ ਕੀ ਆ।
ਚੱਲ ਠੀਕ ਆ, ਚੰਗਾ ਫਿਰ।
ਚੰਗਾ।
ਚੱਲ ਆਹ ਤੇ ਭੈਣ ਨੇ ਵਧੀਆ ਕੀਤਾ ਈ, ਉਹ ਕਹਿੰਦੀ ਵੀ ਮੈਂ ਰਿਸ਼ਤਾ ਤੈਨੂੰ ਮਿੰਟੋ ਮਿੰਟੀ ਕਰਾ ਦੂੰਗੀ। ਮੈਂ ਇਦਾਂ ਕਰਦੀ ਆ ਵੀ ਹੁਣ ਲਵਲੀ ਨਾਲ ਗੱਲ ਕਰਕੇ ਨਾ ਉਧਰੋਂ ਪਹਿਲਾਂ ਕੰਮ ਨਿਬੇੜਦੀ ਆ ਤੇ ਫੇਰ ਕਿਤੇ ਹੋਰ ਕਰਾਂਗੇ।